ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਸਭ ਮੇਰੇ ਪੁੱਤ ਠੀਕ ਠਾਕ ਰਹੋ, ਵਧੀਆ ਤੰਦਰੁਸਤੀ ਰੱਖੇ ਰੱਬ ਸਭ ਨੂੰ। ਬਹੁਤ ਬਹੁਤ ਮਹਾਰਾਜ।
ਬੀਬੀ ਖੜ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਪੁੱਤ ਸਭ ਠੀਕ ਠਾਕ ਹੈ? ਵਧੀਆ ਹੈ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਮਾ ਰੱਖੇ, ਤੰਦਰੁਸਤੀ ਰੱਖੇ। ਮਹਾਰਾਜ ਤੁਹਾਨੂੰ ਬਹੁਤ ਬਹੁਤ, ਤੁਹਾਨੂੰ ਸਾਰਿਆਂ ਨੂੰ ਵਧਾਈਆਂ। ਅੱਜ ਵੀ ਮੇਰਾ ਬੜਾ ਮੁੰਡਾ ਏਸੀ ਲਵਾਉਣ ਲੱਗਿਆ ਹੈ। ਕਹਿੰਦਾ ਮੈਂ ਲਵਾਉਣਾ ਹੈ। ਮੈਂ ਤਾਂ ਕਹਿੰਦੀ ਵੀ ਚੱਲ ਕੋਈ ਗੱਲ ਨਹੀਂ, ਵੀ ਪੱਖੇ ਹੈਗੇ। ਇਹ ਹਟਿਆ ਨਹੀਂ ਜੀ ਹੈਗਾ, ਕਹਿੰਦਾ ਮੈਂ ਲਵਾਉਣਾ। ਇਹਦੀ ਮਰਜ਼ੀ ਹੈ ਜੀ, ਹੁਣ ਆਪਾਂ ਤਾਂ ਕੁਛ ਨਹੀਂ ਕਹਿ ਸਕਦੇ।
ਹਾਂ ਵੀ ਬੱਬੂ, ਸਤਿ ਸ੍ਰੀ ਅਕਾਲ ਬੋਲ ਦੇ। ਹਾਂ, ਤੇ ਲੈ ਆਏ ਅੱਜ ਏਸੀ ਜਾ ਕੇ, ਹੈਂ? ਹੈਂ? ਫਿਰ ਕਰਦੇ ਅੱਜ।
ਨਾ, ਜੇ ਮੀਂਹ ਪਿਆ ਫਿਰ ਉੱਪਰ ਮੀਂਹ ਨਹੀਂ ਲੱਗੂਗਾ ਜੀ?
ਇਹ ਨਹੀਂ ਖਰਾਬ ਹੁੰਦਾ ਜੀ। ਹਾਂ ਜੀ।
ਅੱਛਾ।
ਇਹ ਬੀਬੀ ਇੱਕਣ ਖਰਾਬ ਥੋੜੀ ਹੁੰਦੇ ਹੁੰਦੇ ਆ, ਜਿੱਕਣ ਤੂੰ ਕਹਿੰਦੀ ਆ।
ਨਹੀਂ, ਫਿਰ ਇਹ ਕਰੂੰਗੇ, ਸਿਆਲ ਨੂੰ ਅੰਦਰ ਰੱਖ ਦੇ। ਹਾਂ। ਉਹ ਫਿਰ ਜਦ ਮੈਨੂੰ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ।
ਐਕੜ ਹੀ ਰਹਿਣਾ ਹੈ। 365 ਦਿਨ ਉੱਪਰ ਹੀ ਪਿਆ ਰਹਿਣਾ ਇਹਨੇ। ਖਰਾਬ ਨਹੀਂ ਨਾ, ਐ ਨਹੀਂ ਖਰਾਬ ਹੁੰਦੇ ਇਹ। ਐ ਨਹੀਂ ਖਰਾਬ ਹੁੰਦੇ ਹੁੰਦੇ।
ਕੋਈ ਜੇ ਮਾਰਾ ਚਾਕਾ ਕੁਛ ਉੱਪਰ।
ਕਿਆ ਮਾਰੇ, ਕਿਆ ਕਾਂਚਾ ਹੈ?
ਰੋੜਾ ਇੱਕ।
ਨਾ, ਨਾ, ਲੈ ਦੱਸ ਉੱਪਰ ਕਿਹਨੇ ਮਾਰਨਾ ਹੈ? ਉੱਪਰ ਥੋੜੀ ਰੱਖ ਹੋਣਾ ਏਸੀ।
ਹਾਂ।
ਮੈਂ ਤੁਹਾਨੂੰ, ਹਾਂ ਜੀ ਬਾਈ, ਪਹਿਲਾਂ ਸਤਿ ਸ੍ਰੀ ਅਕਾਲ ਬੋਲ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਜੀ, ਅੱਜ ਕਿਰਪਾ ਹੋਈ ਹੈ ਮਹਾਰਾਜ ਦੀ, ਗਰੀਬਾਂ ਦੇ ਘਰ ਏਸੀ ਲੱਗੇ ਨੇ। ਮੈਂ ਕਿਹਾ ਲਵਾਰੀ ਗਰਮੀ ਬਹੁਤ ਆ, ਕਿਆ ਕਰੀਏ ਜੀ। ਹੋਰ ਸਭ ਠੀਕ ਠਾਕ ਹੈ ਜੀ।
ਫਿਰ ਹੁਣ ਏਸੀ ਦਿਖਾ ਤਾਂ ਦੇ।
ਏਸੀ ਲਓ ਜੀ, ਦੇਖ ਲਓ ਨਾ, ਕਰੋ ਦਰਸ਼ਨ ਇਹਦੇ, ਦਰਸ਼ਨ ਕਰਨੇ ਦੇਖੋ ਮਹਾਰਾਜ।
ਹਾਂ।
ਇਹ ਖਰੀਦਿਆ ਗਰੀਬ ਬੰਦੇ ਨੇ, ਦੇਖ ਲਓ।
ਇਹ ਹੈਗਾ ਜੀ ਵੋਲਟਾਸ ਦਾ ਏਸੀ।
ਹਾਂ।
ਹੈਂ?
ਹਾਂ ਜੀ।
ਇਹ ਕਿੰਨੇ ਕਿਲੋ ਦਾ ਪੈ ਜਾਣਾ? ਉਹ ਕਿੰਨੇ ਟਨ ਦਾ ਇਹ? 1.5 ਟਨ ਦਾ?
1.5 ਦਾ ਜੀ।
ਪੂਰੇ? ਪੂਰੇ 1.5 ਟਨ ਦਾ। ਨਗਦੇ ਲਿਆਇਆ।
ਸਟੀਲ ਸਟਾਰ ਆ ਇਹ, ਨਗਦੇ ਚੱਕ ਲਿਆ।
ਹਾਂ।
ਮੈਂ ਕਿਹਾ ਕਿਆ ਕਹਿਣਾ ਕਰਨੀ ਹੈ, ਕਿਸ਼ਤਾਂ ਕੁਸ਼ਤਾਂ ਜੀ।
ਕਿੰਨੇ ਦਾ ਪੈ ਗਿਆ ਇਹ?
ਇਹ ਪੈ ਗਿਆ ਜੀ 35 ਚ।
ਪੂਰਾ ਸਾਰਾ ਕੁਝ ਕਰਕੇ?
ਸਾਰਾ ਕੁਝ ਜੀ।
ਨਗਦੇ ਚੱਕ ਲਿਆ। ਕਿਆ ਬਾਤ ਆ ਬਾਈ। ਹਾਂ, ਲਓ ਜੀ।
ਗਰਮੀਆਂ ਚ ਆਪਣਾ ਪਈ ਜਾਏ ਅੰਦਰ। ਹੁਣ ਨਾ ਮੂੰਹ ਦਿਖਾਇਓ ਕਿਸੇ ਨੂੰ ਕਿ ਗਰਮੀ ਗਰਮੀ ਆ ਲੋਕਾਂ ਨੂੰ।
ਕਾਹਤੇ?
ਬਾ ਹੁਣ ਅੰਦਰ ਪਏ ਰਹੇ ਹੁਣ।
ਹਾਂ, ਵੀ ਸਰੀਰ ਆਪਣੇ ਹੋ ਜਾਣ ਖਤਮ।
ਹਾਂ।
ਹੈਂ? ਵੀ ਆਪਾਂ ਕੰਮ ਕਰਨ ਜੋਗੇ ਨਾ ਰਹੀਏ, ਹੈਂ? ਤੈਨੂੰ ਐ ਪਤਾ ਵੀ ਇਹ, ਮੇਰੀ ਗੱਲ ਸੁਣ, ਮਜ਼ਾਕ ਵਾਲੀ ਗੱਲ ਨਹੀਂ ਹੈਗੀ। ਜੇ ਆਪਾਂ ਜ਼ਿਆਦਾ ਏਸੀ ਵਰਤਦੇ ਆ ਨਾ, ਤਾਂ ਆਪਾਂ ਨੂੰ ਨੁਕਸਾਨਦਾਰ ਵੀ ਬਹੁਤ ਆ ਇਹ।
ਹਾਂ, ਉਹ ਤਾਂ ਹੀ ਉਹ।
ਫਿਰ ਇਹ ਤਾਂ ਘੜੀ ਘੰਟਾ, ਚਲੋ ਬੰਦਾ ਦੁਪਹਿਰ ਨੂੰ ਜਾਂ ਰਾਤ ਨੂੰ ਘੜੀ ਘੰਟਾ ਚਲਾ ਲਿਆ।
ਇਹ ਜੇ
ਕਿ ਨਹੀਂ? ਚੱਲ ਬੀਬੀ, ਹਾਂ, ਹੁਣ ਚੱਲ ਬੀਬੀ ਨੂੰ ਮੌਜ ਆ, ਬੀਬੀ ਬੈਠੇ ਕਰੂਗੀ ਐਨ ਕੂਲਿੰਗ। ਇਹ ਬੈਠੂਗਾ।
ਹੋਈ ਨੀ ਚਿੱਟੀ।
ਹੈਂ?
ਬੀਬੀ ਹੋਈ ਨੀ ਚਿੱਟੀ ਦੁੱਧ ਵਰਗੀ ਮਹੀਨੇ ਚ।
ਕਾਹਤੇ?
ਜੇ ਏਸੀ 'ਚ ਰਹਿਣਾ।
ਹਾਂ, ਗੱਲ ਪੱਕੀ ਆ, ਜਦ ਰਹਿਣਾ ਏਸੀ ਦੇ ਵਿੱਚ, ਫੇਰ ਤਾਂ ਰੰਗ ਮਾੜਾ ਮੋਟਾ ਫਰਕ ਪੈਂਦਾ ਹੀ ਆ ਧੁੱਪਾਂ ਨਾਲ। ਹੈਂ?
ਇਹ ਤਾਂ ਹੈਗੀ ਓ।
ਨਾ ਫਿਰ ਤੂੰ ਏਸੀ ਚੱਕ ਲਿਆ ਐ, ਆ ਮੁੰਡੇ ਮੇਰੇ ਮਿੱਤਰ ਨਾਲ ਗਏ, ਬੀਬੀ ਘਰ ਬੈਠੇ, ਮਾੜਾ ਮੋਟਾ ਕੋਈ ਮਿੱਠਾ ਮੂੰਹ ਹੈ।
ਪਾਰਟੀ ਕਰ ਦਿੰਦੇ ਆ ਯਾਰ, ਕਿਆ ਗੱਲ ਕਰਤੀ।
ਨਹੀਂ, ਪਾਰਟੀ ਨਹੀਂ ਮੈਂ ਕਹਿ ਰਿਹਾ ਤੈਨੂੰ, ਮਾੜਾ ਮੋਟਾ ਮਿੱਠਾ ਮੂੰਹ ਤਾਂ ਯਾਰ ਬਣਦਾ।
ਕਰਾ ਦਿੰਦੇ ਆ, ਕਰਾ ਦਿੰਦੇ ਆ, ਮੰਗਾ ਦਿੰਦੇ ਆ, ਜਿਹੜਾ ਕੋਈ ਖਾਣਾ।
ਕਿਆ ਮੰਗਾਊਂਗਾ?
ਦੱਸੋ ਕਿਆ ਖਾਣਾ ਪੀਣਾ?
ਮਿੱਠੇ ਮੂੰਹ ਦੇ ਵਿੱਚ ਤਾਂ ਦੇਖ, ਜੇ ਤਾਂ ਸ਼ਗਨਾਂ ਦੀ ਗੱਲ ਆਉਂਦੀ, ਉਹ ਤਾਂ ਲੱਡੂ ਏ ਹੁੰਦੇ ਆ। ਸ਼ਗਨ।
ਲੱਡੂ ਤਾਂ ਨਹੀਂ, ਚੱਲ ਹੋਰ ਬਰਫੀ ਬੁਰਫੀ ਫੜ ਲਿਆ।
ਮੰਗਾ ਲਾ ਫਿਰ, ਬਾਬੇ ਦੀ ਬਰਫੀ ਖੋਏ ਦੀ ਮੰਗਾ ਲਾ।
ਮੰਗਾ ਲੈਂਦੇ ਆ, ਜੇ ਏਦਾਂ ਲਾਤਾ 40-50 ਹਜ਼ਾਰ ਰੁਪਈਆ।
ਹਾਂ।
200-300, 500 ਰੁਪਈਆ ਆ ਗਿਆ।
ਕਿਆ ਬਾਤ ਆ, ਕਹਿੰਦਾ ਜੇ ਲਾਤਾ 500 ਰੁਪਏ, 40-45 ਹਜ਼ਾਰ। ਹੁਣ ਪਹਿਲਾਂ ਕਹਿੰਦਾ ਮੈਂ 35,000 ਦਾ ਲਿਆਂਦਾ, ਹੁਣ 45 ਦਾ ਆ ਗਿਆ, 10,000 ਨੇ ਵਧਾਤਾ।
40 ਤਾਂ ਪੈ ਜਾਣਾ, ਲਵਾਈ ਨਹੀਂ ਉੱਪਰ ਪੈਣੀ।
ਲਵਾਈ ਵੀ 1000 ਰੁਪਈਆ।
ਹਾਂ।
ਬਾਕੀ ਨੇ ਆਪਣੀ ਵੀ ਤਾਂ ਕੁੰਡੀ ਕਾਂਡੀ ਮਾਰਨੀ ਆ।
ਨਹੀਂ, ਨਹੀਂ, ਨਹੀਂ।
ਹਾਂ।
ਠੀਕ ਹੈ, ਚਲੋ ਬਾਕੀ।
ਚੱਲ ਐਂ ਆ ਬਈ, ਇੱਕ ਗੱਲ ਵੈਸੇ ਐ ਵੀ ਆ ਵੀ ਹੁਣ ਤਾਂ ਵੈਸੇ ਘਰ ਘਰ ਹੋ ਗਏ।
ਹਾਂ।
ਹਨਾ, ਵੀ ਜਿਹੜੇ ਹਿਸਾਬ ਦੇ ਨਾਲ ਗਰਮੀ ਦਾ ਵੱਧ ਰਿਹਾ ਦੌਰਾ, ਹਨਾ?
ਇਹ ਤਾਂ ਹੈ ਹੀ ਓ।
ਵੀ ਹੁਣ ਤਾਂ ਘਰ ਘਰ ਏਸੀ ਲੱਗਣੇ ਸ਼ੁਰੂ ਹੋ ਗਏ ਆ। ਹੁਣ ਤਾਂ ਕਿਸੇ ਦੇ ਘਰ ਚਲੇ ਜਾ, ਗਰੀਬ ਆ ਚਾਹੇ ਕੋਈ ਅਮੀਰ ਆ, ਉਹਦੇ ਘਰ ਤਾਂ ਏਸੀ ਪੱਕਾ ਹੈਗਾ ਹੀ ਹੈਗਾ।
ਹੈਗਾ ਹੀ ਹੈਗਾ।
ਹਨਾ? ਤੇ ਦੂਆ ਨੰਬਰ ਗੱਲ ਐ ਵੀ ਇੱਕ, ਚਲੋ ਆਪਾਂ ਲਿਆਂਦਾ ਏਸੀ ਬਹੁਤ ਵਧੀਆ, ਪਰਮਾਤਮਾ ਸਭ ਨੂੰ ਤਰੱਕੀਆਂ ਬਖਸ਼ੇ, ਹਨਾ?
ਹਾਂ।
ਤੇ ਇਹ ਇੱਕ ਗੱਲ ਹੋਰ ਵੀ ਆ, ਆਪਾਂ ਨੂੰ ਇੱਕ ਦਰਖਤ ਵੀ ਲਾਉਣਾ ਚਾਹੀਦਾ। ਕਿਉਂਕਿ ਕਹਿੰਦੇ ਵੀ ਹੁਣ ਜਿਹੜਾ ਸਮਾਚਾਰ ਸੁਣਨ ਦੇ ਵਿੱਚ ਆਇਆ ਹੈ, ਆਪਣੇ ਪੰਜਾਬ ਦੇ ਵਿੱਚ 150 ਕਰੋੜ ਰੁੱਖ ਦੀ ਲੋੜ ਆ।
ਉਹ ਤਾਂ ਫਿਰ ਸਰਕਾਰ ਵਧਾਈ ਵੀ ਜਾਂਦੀ ਆ।
ਵਧਾਈ ਨਹੀਂ, ਮੈਂ ਮੰਨ ਗਿਆ, ਪਰ ਆਪਾਂ ਜੇ ਆਪਣੇ ਆਪਣੇ ਘਰ ਚ ਲਾ ਲਈਏ ਤਾਂ ਚੰਗੀ ਓ ਗੱਲ ਆ।
ਹਾਂ, ਲੱਗਿਆ ਹੋਇਆ ਤਾਂ ਦਰਖਤ।
ਦਰਖਤ ਜਿਵੇਂ ਮੰਨ ਲਾ ਫਲ ਦਾ ਲਾ ਲਈਏ ਜਾਂ ਕੋਈ ਪਿਲਕਣ ਹੋ ਗਈ, ਬਰੋਟਾ ਹੋ ਗਿਆ, ਨਿੰਮਾਂ ਹੋ ਗਈਆਂ, ਹਨਾ? ਐ ਤਾਂ ਬੀਬੀ ਨੇ ਵੈਸੇ ਸਾਡੀ ਨੇ ਡੇਕਾਂ ਲਾਈਆਂ ਹੋਈਆਂ ਜੀ। ਬੀਬੀ ਮਾੜਾ ਮੋਟਾ ਸ਼ਾਮ ਸ਼ੂਮ ਨਾਲ ਸਾਡੀ ਬਹਿ ਜਾਂਦੀ ਆ।
ਮੰਗਾ ਲਈਏ ਕੁਛ, ਕਿਆ ਕਰਨਾ?
ਤੇ ਕਿਆ ਮੰਗਾਉਣਾ ਗਰਮੀ ਮੈਂ ਇਹਨਾਂ ਨੂੰ ਠੰਡਾ ਲੈ ਦੇ, ਮਿੱਠਾ ਕੌਣ ਖਾਂਦਾ ਅੱਜ ਕੱਲ੍ਹ?
ਬੀਬੀ, ਮੈਨੂੰ ਐਂ ਦੱਸ, ਮਿੱਠੇ ਮੂੰਹ ਦੇ ਨਾਲ, ਸੌਰੀ, ਠੰਡੇ ਨਾਲ ਕਿਹੜਾ ਸ਼ਗਨ ਕਰਦਾ ਹੁੰਦਾ?
ਇਹ ਸ਼ਗਨ ਤਾਂ ਭਾਈ ਲੱਡੂਆਂ ਦਾ ਹੁੰਦਾ।
ਹਾਂ, ਸ਼ਗਨ ਤਾਂ ਬਾਈ ਹੁੰਦਾ ਲੱਡੂਆਂ ਦਾ, ਹੈ ਨਾ?
ਲੱਡੂਆਂ।
ਚੱਲ ਲੱਡੂ ਖਾ ਲਓ।
ਹੈਂ?
ਖਾ ਲਓ।
ਕਿਹੜੇ ਮੰਗਾਉਂਗੇ?
ਮੈਂ ਕਿ ਤੁਸੀਂ ਜਿਹੜੇ ਖਾਣੇ ਲਿਆਓ ਨਾ।
ਕਿਹੜੇ ਫਿਰ ਵੀ? ਬੇਸਣ ਦੇ ਹੁੰਦੇ ਆ ਲਾਲ ਲੱਡੂ, ਇੱਕ ਉਹ ਦੂਏ ਮੋਤੀ ਚੂਰ ਦੇ।
ਚਿੱਕੜਾਂ ਦਾ ਵੀ ਜੀ ਕਰਦਾ।
ਬਰਫੀ। ਉਹ ਬਾਜਿਆ ਸ਼ਗਨਾਂ ਦੀ ਗੱਲ ਕਰਦੇ ਆ ਅਸੀਂ, ਵੀ ਜਿਹੜੇ ਸ਼ਗਨਾਂ ਵਿੱਚ ਵਰਤੇ ਜਾਂਦੇ ਆ। ਵੈਸੇ ਵੀ ਮੋਤੀ ਚੂਰ ਵਰਤਿਆ ਜਾਂਦਾ।
ਨਹੀਂ, ਆਮ ਦੂਏ ਲੱਡੂ ਵੀ ਪਾ ਦੇ।
ਬੀਬੀ ਪਤਾ ਨਹੀਂ ਕਾਹਤੇ ਇੰਨੀ ਦੁਖੀ ਦੁਖੀ ਜਿਹੀ ਹੋਈ ਪਈ ਆ।
ਉਹ ਨਹੀਂ, ਮੈਂ ਕੋਈ ਦੁਖੀ ਨਹੀਂ, ਮੈਂ ਤਾਂ ਕਹਿੰਦੀ ਵੀ ਭਾਈ ਲਿਆਓ, ਜਿਹੜੇ ਖਾਣੇ ਆ ਖਾ ਲਓ। ਵੀ ਲੱਡੂ ਲਿਆਓ, ਪਰ ਲੱਡੂ ਤਾਂ ਸ਼ਗਨਾਂ ਦੇ ਹੁੰਦੇ, ਜਿਹੇ ਜਿਹੇ ਵੀ ਮਰਜ਼ੀ ਲਿਆਓ।
ਹਾਂ।
ਸ਼ਗਨਾਂ ਦੇ ਹੁੰਦੇ। ਹਾਂ ਨਾ ਕਰ। ਲੈ, ਲੈ, ਭੱਜ ਗਿਆ ਉੱਧਰ ਨੂੰ ਜੀ, ਦੇਖ ਲਓ, ਹੁਣ ਗੱਲ ਨਹੀਂ
ਲੈ ਆਉਨੇ ਆ, ਲੈ ਆਉਨੇ ਆ।
ਕਿਆ ਲਿਆਉਂਦੇ ਆ?
ਲੱਡੂ ਖਾ ਲਿਓ, ਟੰਗ ਤਾਂ ਹੋ ਜਵੇ।
ਇਹਦਾ ਲਿਆਉਣ ਦੀ ਖੁਸ਼ੀ ਚ ਆ, ਜਾਂ ਟੰਗ ਹੋਊਗਾ ਫਿਰ ਉਹਦੀ ਖੁਸ਼ੀ ਹੋਊਗੀ।
ਹਾਂ।
ਨਾ, ਆਪਾਂ ਨੇ ਪਿਛਲੇ ਪਾਸੇ ਰਖਾਉਣਾ ਕਿ ਇੱਥੇ ਰਖਾਉਣਾ?
ਇਹ ਚਲੋ ਹੁਣ ਦੇਖਦੇ ਆ ਪਹਿਲਾਂ ਅਰੇਂਜਮੈਂਟ ਵੀ ਕਿੱਥੇ ਲਾਈਏ।
ਬੀਬੀ, ਜਿਹੜੇ ਕਮਰੇ ਦੇ ਵਿੱਚ ਤੁਸੀਂ ਰਖਾਉਣਾ, ਉਹ ਹਿਸਾਬ ਨਾਲ ਰੱਖਣਾ।
ਹਾਂ।
ਮੋਗਾ ਨਿਕਲਣਾ ਇੱਕ।
ਉੱਪਰ ਨੂੰ?
ਥੱਲੇ ਨੂੰ, ਕੰਧ ਕੋਲ ਨੂੰ। ਹਾਂ, ਮੋਗੇ ਰਾਹੀਂ ਫਿਰ ਨਾ ਜਿਹੜੇ ਤੇ ਪੈਪ ਆ, ਇੱਧਰ ਦੇਖ ਬੀਬੀ ਵੀਡੀਓ 'ਚ ਨੂੰ, ਜਿਹੜੇ ਪੈਪ ਆ, ਉਹ ਪੈਪ ਨਾ ਮੋਗੇ ਰਾਹੀਂ ਪੈਣੇ ਆ। ਛੋਟਾ ਜਿਹਾ ਮੋਗਾ ਬਣਨਾ, ਕੋਈ ਬਹੁਤਾ ਬੜਾ ਥੋੜੀ ਆ।
ਕੰਧ ਵਿੱਚ?
ਕੰਧ ਦੇ ਵਿੱਚ ਨੂੰ ਬਣਨਾ ਇੱਕ ਮੋਗਾ, ਉਹਦੇ 'ਚ ਪੈਪ ਵੀ ਪੈਣੇ ਆ।
ਸਾਡਾ ਹੈਗਾ ਉੱਧਰ ਨੂੰ ਰੋਸ਼ਨਦਾਨ, ਕੰਧ ਦੇ ਵਿੱਚ ਨੂੰ ਲੈ ਆਏ। ਗਲੀ ਨੂੰ ਰੋਸ਼ਨਦਾਨ ਹੈ।
ਖਬਰ ਤੂੰ ਲਾਉਣ, ਬੀਬੀ ਆਇਆ ਮਾੜਾ ਜਿਹਾ ਦੱਸ ਲਾਉਣਾ ਕਿੱਥੇ, ਆ ਜਾ, ਆ ਜਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੁਸੀਂ ਹੁਣ ਇੰਨਾ ਟਾਈਮ ਕਿੱਥੇ ਵੀ ਕੱਦੇ ਗਏ ਆ ਸਵੇਰ ਦੇ।
ਕਿੰਨੇ ਵਜੇ ਗਿਆ ਤਾਂ ਮੈਂ?
11:30, 12 ਵਜੇ ਚਲੇ ਗਏ ਸੀ।
ਇਹ ਸਵੇਰਾ ਹੈ?
ਸਵੇਰੇ ਹੀ ਗਏ ਸੀ।
ਸਵੇਰਾ ਕਿਆ ਹੁੰਦਾ ਹੈ?
ਇਹ ਤੜਕਾ।
ਤੜਕਾ।
ਤੜਕੇ ਤੜਕੇ।
ਸਵੇਰੇ ਦਾ ਮਤਲਬ ਹੁੰਦਾ ਬਾਈ 7-8 ਕੁ ਵਜੇ ਤੁਸੀਂ ਲੰਘ ਗਏ ਤੇ ਸਵੇਰਾ ਹੋ ਗਿਆ। ਇਹ ਤਾਂ ਦੁਪਹਿਰਾ ਹੋ ਗਿਆ।
ਹੁਣ ਵੀ ਦੇਖ ਲਓ ਤੁਸੀਂ ਕੱਦੇ ਗਏ, ਮਤਲਬ ਉੱਥੇ 3-4 ਵੱਜ ਗਏ।
ਬਰਿੰਦਰ, ਸਤਿ ਸ਼੍ਰੀ ਅਕਾਲ ਬੋਲ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਉੱਠ ਕੇ ਬੋਲ, ਸਵਾਰ ਕੇ ਬੋਲੀਦਾ ਹੁੰਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਮੈਨੂੰ ਐ ਦੱਸ, ਮੈਨੂੰ ਤਾਂ ਮੰਮੀ ਪੁੱਛਦੀ ਆ ਵੀ ਤੁਸੀਂ ਗਏ ਹੋਏ ਤੇ ਭਾਈ 11-12 ਵਜੇ ਦੇ ਘਰ ਤੋਂ ਗਏ ਹੋਏ ਆ, ਤੁਸੀਂ ਹੁਣ ਆਏ ਆ। ਆਪਾਂ ਕਿੱਥੇ ਗਏ ਹੋਏ ਤੇ?
ਮੈਨੂੰ ਲੈਣ।
ਕਿੱਥੇ ਗਏ ਹੋਏ ਤੇ?
ਆਪਾਂ ਗਏ ਸੀ, ਇੱਕ ਤਾਂ ਸਾਨੂੰ ਗੁਰਦੁਆਰੇ ਛੱਡ ਗਏ ਸੀ ਤੁਸੀਂ, ਮੈਂ ਤੇ ਬੀਬੀ।
ਹਾਂ, ਤੈਨੂੰ ਔਰ ਬੀਬੀ ਨੂੰ ਮੈਂ ਛੱਡ ਕੇ ਆਇਆ ਗੁਰਦੁਆਰੇ।
ਤੁਸੀਂ ਲਿਆਏ ਏਸੀ।
ਹਾਂ।
ਵਧਾਈਆਂ ਫਿਰ ਤਾਂ ਤੁਹਾਨੂੰ।
ਫਿਰ ਉਹ ਜਿਹੜਾ ਵੀਰਾ ਆਂਟੀ ਨਹੀਂ ਆ ਗਈ?
ਏਸੀ ਲਿਆਂਦਾ ਆਪਾਂ ਨੇ। ਹਾਂ।
ਹਾਂ। ਉਹਦੇ ਉਹ ਬੀਬੀ ਕਹਿੰਦੀ ਇਹਨੂੰ ਲੈ ਜਾਓ, ਫਿਰ ਤੁਸੀਂ ਉਹਨੂੰ ਮੈਨੂੰ ਲੈ ਕੇ ਆਏ।
ਹਾਂ, ਚਲੋ ਠੀਕ ਹੈ।
ਬਸ ਇੰਨੀ ਕੁ ਗੱਲ ਆ।
ਇੰਨੀ ਕੁ ਗੱਲ ਆ। ਉਹ ਉਧਰ ਕਾਰਖਾਨੇ ਕੋਲ ਜਿਹੜੀ ਆਂਟੀ ਜੀ ਆਉਂਦੀ ਹੁੰਦੀ ਗੁਰਦੁਆਰੇ, ਹਾਂ, ਉਹਨਾਂ ਦੇ ਘਰ ਚਲੇ ਗਿਆ ਇਹ ਨਿਆਣਿਆਂ ਨਾਲ। ਬੀਬੀ ਕਹਿੰਦੀ ਵੀ ਉਹ ਕਹਿੰਦੇ ਵੀ ਅਸੀਂ ਲੈ ਕੇ ਜਾਣਾ ਮਨਿੰਦਰ ਨੂੰ, ਅੰਦਰ ਖੇਲਦੇ ਤੇ ਐਂ ਤਾਂ ਉਹਨਾਂ ਦੇ ਕੂਲਰ ਕਾਲਰ ਏਸੀ ਲੱਗੇ ਹੋਏ ਆ। ਤੋੜ ਦੋ ਜੀ ਭਾਂਡੇ, ਭੰਨ ਦੋ ਭਾਂਡੇ। ਤੇ ਫਿਰ ਉਹਦੇ ਕਰਕੇ ਲੇਟ ਹੋ ਗਿਆ ਨੰਬਰ 2 ਤੇ ਆਪਾਂ ਏਸੀ ਲਿਆਂਦਾ ਬਾਈ ਨੇ ਬੜੇ ਨੇ।
ਵਧੀਆ ਆ, ਮਹਾਰਾਜ ਨੇ ਚੀਜ਼ ਬਣਾਈ। ਬਹੁਤ ਟਾਈਮ ਦੇ ਕਹਿੰਦੇ ਸੀ, ਹੌਲੀ ਹੌਲੀ ਚੀਜ਼ ਬਣਦੀ ਹੁੰਦੀ ਆ, ਕੋਈ ਵੀ ਚੀਜ਼ ਹੋਵੇ।
ਹੌਲੀ ਹੌਲੀ ਮਤਲਬ ਬੰਦਾ ਅੱਗੇ ਵੱਧਦਾ, ਇੱਕੋ ਲਖਤ ਤੇ ਕੋਈ ਵੀ ਵੱਧ ਨਹੀਂ ਹੁੰਦਾ, ਕਿਉਂਕਿ ਗਰਮੀਆਂ ਵੀ ਬਹੁਤ ਪੈ ਰਹੀਆਂ ਜੂੰ ਜੂੰ, ਹਨਾ। ਚਲ ਹੁਣ ਆਇਆ ਵੀ ਘੜੀ ਘੰਟਾ ਬੈਠ ਵੀ ਹੋ ਜਾਂਦਾ ਹੈ ਨਾ।
ਦੇਖੋ, ਪਹਿਲਾਂ ਹੱਥ ਵਾਲੇ ਪੱਖੇ, ਫਿਰ ਛੱਤ ਵਾਲੇ ਆ ਗਏ, ਫਿਰ ਦਾਤੀ ਫਿਰ ਆ ਗਏ, ਹਨਾ, ਵੀ ਹੌਲੀ ਹੌਲੀ ਬਾਬੇ ਦੀ ਕਿਰਪਾ ਹੁੰਦੀ ਆ।
ਕੂਲਰ ਆ ਗਿਆ।
ਕੂਲਰ ਆ ਗਏ, ਹੁਣ ਆਪਾਂ ਏਸੀ ਵਾਲੇ ਹੋ ਗਏ, ਹਨਾ। ਵੀ ਪਰਮਾਤਮਾ ਹੌਲੀ ਹੌਲੀ ਸਟੈਪ ਬਾਈ ਸਟੈਪ ਚੁਕਾਉਂਦਾ।
ਹੌਲੀ ਹੌਲੀ ਤਰੱਕੀ ਬਖਸ਼ਦਾ।
ਤੇ ਐਦਾਂ ਹੀ ਮਾਲਕ ਮਿੱਠੀਆਂ ਤਰੱਕੀਆਂ ਬਖਸ਼ੇ, ਕਿਉਂਕਿ ਕਹਿੰਦੇ ਹੁੰਦੇ ਇੱਕੋ ਲਖਤ ਆਪਾਂ ਛਾਲ ਮਾਰਦੇ ਆ ਨਾ, ਫਿਰ ਨਾ ਤਾਂ ਅਸੀਂ ਪਰਮਾਤਮਾ ਦੀ ਰਜ਼ਾਮੰਦੀ ਵਿੱਚ ਰਹਿ ਸਕਦੇ ਹਾਂ, ਰਹਿੰਦੇ ਹਾਂ, ਫਿਰ ਅਸੀਂ ਕੁਝ ਹੋਰ ਹੀ ਬਣ ਜਾਂਦੇ ਹਾਂ। ਪਰਮਾਤਮਾ ਉਸ ਆਪਣੀ ਰਜ਼ਾ ਵਿੱਚ ਰੱਖੇ ਤੇ ਹੌਲੀ ਹੌਲੀ ਤਰੱਕੀ ਬਖਸ਼ੇ ਸਾਨੂੰ, ਵੀ ਜਿਹਦੇ ਵਿੱਚ ਅਸੀਂ ਉਹਦਾ ਵੀ ਸ਼ੁਕਰਾਨਾ ਕਰਦੇ ਰਹੇ।
ਸਭ ਨੂੰ ਪਰਮਾਤਮਾ ਤਰੱਕੀ ਬਖਸ਼ੇ।
ਹਾਂ।
ਹਰ ਕਿਸੇ ਦੇ ਘਰ ਦੇ ਵਿੱਚ ਪਰਮਾਤਮਾ ਕੋਈ ਇਹੋ ਜਿਹੀ ਚੀਜ਼ ਨਾ ਹੋਵੇ ਜਿਹੜੀ ਨਾ ਹੋਵੇ।
ਹਾਂ, ਅੱਜ ਦੇ ਸਮੇਂ ਵਿੱਚ ਤਾਂ ਹਰ ਇੱਕ ਚੀਜ਼ ਚਾਹੀਦੀ ਆ, ਕਿਉਂਕਿ ਦੇਖੋ ਬੰਦਾ ਗਰੀਬੀ ਕੱਟਦਾ ਬਹੁਤ ਟਾਈਮ ਦਾ, ਹਨਾ, ਜਦ ਇੰਨੀ ਇੰਨੀ ਖੁਸ਼ੀਆਂ ਮਿਲਦੀਆਂ ਤਾਂ ਬਹੁਤ ਖੁਸ਼ੀ ਹੁੰਦੀ ਆ।
ਹਾਂ।
ਵਧਾਈਆਂ ਤੁਹਾਨੂੰ ਬਹੁਤ ਬਹੁਤ ਸਾਰਿਆਂ ਨੂੰ, ਭਾਜੀ ਨੂੰ ਵੀ, ਮੰਮੀ ਨੂੰ ਵੀ, ਸਾਰਿਆਂ ਨੂੰ।
ਤੇ ਸਾਨੂੰ ਸਾਰੇ ਸਬਸਕ੍ਰਾਈਬਰਾਂ ਨੂੰ ਵੀ ਬਹੁਤ ਬਹੁਤ ਵਧਾਈਆਂ। ਤੇ ਡੱਬਾ ਅਸੀਂ ਖਾਲੀ ਕਰਤਾ, ਘਰੇ ਲਿਆਂਦਾ ਤਾਂ ਡੱਬਾ ਬਾਈ ਨੇ, ਤੇ ਉਹ ਚੱਕ ਲਿਆ ਡੋਲੂ। ਤੇ ਬੀਬੀ ਕਹਿੰਦੀ ਜਿਹੜੇ ਚਾਰ ਪੰਜ ਮੈਂ ਚਰਨਜੀਤ ਕੌਰ ਜੋਗੇ ਰੱਖੇ ਹੋਏ ਆ, ਵੀ ਉਹਨੂੰ ਜਾ ਕੇ ਖਿਲਾ ਦੇ, ਨਹੀਂ ਤਾਂ ਅਸੀਂ ਉਹ ਖਾ ਜਾਣਗੇ।
ਕੋਈ ਨਾ, ਫਿਰ ਕਿਆ ਹੋ ਗਿਆ, ਉਹਨਾਂ ਨੇ ਖਾ ਲਏ ਜਾਂ ਮੈਂ ਖਾ ਲਏ, ਇੱਕੋ ਗੱਲ ਆ।
ਉਹਨਾਂ ਨੇ ਨਹੀਂ, ਮੈਂ ਯਾਰ ਬੱਬੂ ਲੱਗ ਗਏ ਤੇ ਲਪੇਟਣ, ਉਹਨਾਂ ਦਾ ਚੱਕਿਆ ਮੂਹਰੇ ਤੇ ਸਾਡੇ ਤੇ।
ਫਿਰ ਕਿਆ ਹੋ ਗਿਆ? ਜੇ ਕੋਈ ਚੀਜ਼ ਆਉਂਦੀ ਆ ਤਾਂ ਅਗਲਾ ਚੀਜ਼ ਮੂੰਹ ਮਿੱਠਾ ਕਰਾਉਂਦਾ।
ਮੈਂ ਮੰਨ ਗਿਆ। ਬੀਬੀ ਕਹਿੰਦੀ ਹੁਣ ਕਹਿੰਦੇ ਤੁਸੀਂ ਉਹ ਥੋੜੀ ਕਰਨਾ ਹੈ, ਘਰ ਦੇ ਵਿੱਚ ਹੋਰ ਵੀ ਤਾਂ ਹੈਗੇ ਆ।
ਕੋਈ ਨਾ, ਫਿਰ ਕਿਆ ਹੁੰਦਾ। ਜੇ ਹੁਣ ਮੇਰੀ ਗੱਲ ਸੁਣ, ਕੋਈ ਆਸ ਨਾਲੇ ਚੀਜ਼ ਲੈ ਕੇ ਆਉਂਦਾ, ਆਸ ਨਾਲੇ ਕੋਈ ਖਾਂਦਾ।
ਹਾਂ
ਅਸੀਂ ਤਾਂ ਚੀਨੀ ਨਾਲ ਵੀ ਕਰਨਾ ਹੋਣਾ ਤੇ ਕੋਈ ਗੱਲ ਨੀ।
ਚੱਲ ਫਿਰ ਐਂ ਕਰ, ਲਿਆ ਦੇ, ਅਸੀਂ ਖਾ ਲਈਏ, ਲਿਆ ਫੜਾ।
ਚਾਹ ਬਣਾ ਕੇ ਖਾ ਲਿਓ, ਹੁਣ ਰੁਕੋ ਤੁਸੀਂ ਨਹੀਂ ਲੈਂਦੇ ਬਣਾਉਂਦੇ।
ਨਾ ਨਾ, ਅਸੀਂ ਏਦਾਂ ਹੀ ਖਾ ਲਾਂਗੇ, ਚਾਹ ਖਬਰੇ ਕਦ ਬਣਨੀ ਆ।
ਮੈਂ ਤੁਹਾਨੂੰ ਉਡੀਕਦੀ ਸੀ, ਤੁਸੀਂ ਜਦ ਆਏ ਨਹੀਂ ਹੈਗੇ, ਹੁਣ ਪੈ ਗਏ।
ਬਾ ਉਹਦੇ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗ ਗਿਆ, ਨਹੀਂ ਤਾਂ ਆ ਜਾਣਾ ਮੈਂ।
ਚਲੋ,
ਧੁੱਪਾਂ ਵੀ ਬਹੁਤ ਆ।
ਹੋ ਗਿਆ ਫਿੱਟ।
ਫਿੱਟ ਤਾਂ ਹੋਣਾ ਜੀ ਕੱਲ੍ਹ ਨੂੰ, ਬੰਦੇ ਨੂੰ ਕਰਿਆ ਫੋਨ, ਜੇ ਟਾਈਮ ਮਿਲ ਗਿਆ ਤਾਂ ਠੀਕ ਆ। ਤੇ ਹੁਣ ਅਸੀਂ ਜਾਣਾ ਜੀ ਅੱਜ ਬਾਬੇ ਦੇ ਪੀਰ ਨਿਗਾਹੇ ਨੂੰ।
ਹੂੰ।
ਮੈਂ ਪਹਿਲਾਂ ਜਵਾਬ ਦੇ ਦਿੱਤਾ ਵੀ ਛੱਡੋ ਕਿਆ ਕਰਨਾ, ਪਰ ਇਹਨਾਂ ਨੇ ਮੇਰਾ ਲਹੂ ਪੀ ਲਿਆ ਬੱਬੂ ਉਹਨਾਂ ਨੇ। ਵੀਰੇ ਅਸੀਂ ਪਿਛਲੀ ਵਾਰ ਤੇਰੇ ਕਰਕੇ ਨਹੀਂ ਗਏ, ਇਸ ਵਾਰ ਮੈਂ ਕਿਹਾ ਸਵੇਰ ਤੁਸੀਂ ਕਹੀ ਜਾਣਾ ਜਾਣਾ ਨਹੀਂ, ਅਸੀਂ ਜਾਣਾ ਨਹੀਂ ਜੀ, ਅਸੀਂ ਜਾਣਾ ਹੈ ਵੀਰੇ, ਤੂੰ ਜਿਵੇਂ ਮਰਜ਼ੀ ਕਰ, ਅੱਜ ਆਪਾਂ ਨੇ ਜਾਣਾ ਹੈ।
ਹੂੰ।
ਤੇ ਹੁਣ ਅਸੀਂ ਪੀਰ ਨਿਗਾਹੇ ਜਾਣਾ ਜੀ, ਅਸੀਂ ਤਿਆਰੀ ਕਰਨੀ ਆ ਹੁਣ ਪੀਰ ਨਿਗਾਹੇ ਦੀ। ਔਰ ਜਿਹੜੇ ਸਾਡੇ ਨਾਲ ਸਬਸਕ੍ਰਾਈਬਰ ਜੁੜੇ ਹੋਏ ਆ ਜੀ, ਜਿਹੜੇ ਜਿਹੜੇ ਅੱਜ ਪੀਰ ਨਿਗਾਹੇ ਜਾਂ ਅਸੀਂ ਨੰਗਲ ਨੂੰ ਹੋ ਕੇ ਜਾਣਾ, ਅਨੰਦਪੁਰ ਸਾਹਿਬ ਨੂੰ ਹੋ ਕੇ ਜਾਣਾ ਹੈ ਜੀ। ਤੇ ਜੇ ਸਾਡੇ ਨਾਲ ਤੁਸੀਂ ਮਿਲਣਾ ਜੀ ਗਰੀਬ ਨਾਲ, ਤਾਂ ਤੁਸੀਂ ਸਾਨੂੰ ਜ਼ਰੂਰ ਆਪਣੇ ਕਮੈਂਟ ਦਿਓ ਜੀ। ਤੇ ਹਾਂ ਵੀ ਕਿਆ ਕਹਿੰਦੀ ਹੈ, ਬੋਲ।
ਵਧੀਆ ਵਧੀਆ, ਜਾਇਓ।
ਤੇ ਹੁਣ ਆਪਣਾ ਰੱਖੀ ਤੂੰ ਧਿਆਨ, ਕੁੰਡੇ ਚਾਰੇ ਪਾਸੇ ਤੇ ਲਾ ਲਈ, ਠੀਕ ਹੈ।
ਹੂੰ।
ਕੁੰਡਾ ਖੋਲ੍ਹਣ ਦਾ ਕਿਸੇ ਦਾ ਕੋਈ ਆਵੇ ਕੋਈ ਜਾਵੇ ਮਤਲਬ ਨਹੀਂ ਹੈਗਾ। ਤੈਂ ਮੈਨੂੰ ਫੋਨ ਕਰਨਾ ਜੇ ਕੋਈ ਆਇਆ, ਪਰ ਅੱਵਲ ਮਾ ਤਾਂ ਮੈਨੂੰ ਫੋਨ ਆਊਗਾ ਜੇ ਕੋਈ ਆਇਆ, ਠੀਕ ਆ।
ਕਿਆ ਕਹਿਣੀ ਆ?
ਜੇ ਕੋਈ ਮੈਨੂੰ ਆ ਗਿਆ, ਮੈਂ ਤੁਹਾਨੂੰ ਦੱਸੂਗੀ।
ਇੱਥੇ ਜੇ ਕੋਈ ਆਇਆ।
ਫੋਨ ਦੀ ਗੱਲ ਕਰਦੀ ਹਾਂ ਮੈਂ, ਮੈਨੂੰ ਵੀ ਤਾਂ ਆ ਸਕਦਾ ਫੋਨ।
ਹਾਂ ਚਲੋ, ਤੈਨੂੰ ਵੀ ਆ ਸਕਦਾ, ਜ਼ਰੂਰੀ ਨਹੀਂ ਵੀ ਸ਼ਾਇਦ ਤੇਰਾ ਵੀ ਨੰਬਰ ਨਹੀਂ ਹੈਗਾ ਕਿਸੇ ਦਾ।
ਕਿਸੇ ਵਾਲੀ ਰਿਸ਼ਤੇਦਾਰ ਦੀ ਗੱਲ ਕਰਦੀ ਹਾਂ ਮੈਂ ਹੁਣ।
ਨਹੀਂ, ਆਪੇ ਮੈਂ ਰਿਸ਼ਤੇਦਾਰ ਦੀ ਗੱਲ ਕਰਦਾ ਵੀ ਤੇਰਾ ਵੀ ਨੰਬਰ ਕਿਸੇ ਕੋਲ ਹੋ ਸਕਦਾ ਹੈ, ਚਾਹੇ ਉਹ ਰਿਸ਼ਤੇਦਾਰ ਹੀ ਕਿਉਂ ਨਾ ਹੋਣ। ਮੇਰਾ ਤਾਂ ਕੰਮ ਵਾਲਿਆਂ ਦਾ ਹੋਊਗਾ ਜਾਂ ਕੋਈ ਮਾੜਾ ਮੋਟਾ ਮਿੱਤਰ ਯਾਰ ਦੋਸਤ, ਹਨਾ, ਹੋਰ ਤਾਂ ਮੈਨੂੰ ਕਿਹਦਾ ਹੋਣਾ। ਤੇ ਬਾਕੀ ਚਲੋ ਜੀ, ਹੁਣ ਸਾਡੀਆਂ ਗੱਲਾਂ ਚੱਲਦੀਆਂ ਰਹਿਣੀਆਂ ਨੇ। ਤੇ ਅੱਜ ਅਸੀਂ ਜਾਣਾ ਜੀ ਪੀਰ ਨਿਗਾਹੇ ਨੂੰ। ਪੀਰ ਨਿਗਾਹੇ ਨੂੰ ਜਦੋਂ ਤੁਰਾਂਗੇ, ਬਣਾਵਾਂਗੇ ਵੀਡੀਓ ਤੇ ਤੁਹਾਨੂੰ ਦਿਖਾਵਾਂਗੇ ਜੀ ਆਪਾਂ ਕਿਹੜੇ ਕਿਹੜੇ ਸਾਡੇ ਮਿੱਤਰ ਚੱਲੇ ਆ ਤੇ ਜਾਵਾਂਗੇ ਹੀ ਮੋਟਰਸਾਈਕਲਾਂ ਤੇ। ਤੇ ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡੀ ਵੀਡੀਓ ਨੂੰ ਪਹਿਲ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ ਜੀ, ਕਮੈਂਟ ਵੀ ਕਰਿਆ ਕਰੋ। ਤੁਹਾਨੂੰ ਫੇਰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਤੁਹਾਨੂੰ ਫੇਰ ਤੋਂ ਦੁਬਾਰਾ ਸਭ ਨੂੰ ਵਧਾਈਆਂ ਜਿਹੜੇ ਸਾਡੇ ਸਬਸਕ੍ਰਾਈਬਰ ਵੀਰ, ਭੈਣ, ਮਾਵਾਂ ਜੁੜੀਆਂ ਹੋਈਆਂ ਨੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਮਿਲਦੇ ਆਪਾਂ ਤੁਹਾਨੂੰ ਹੁਣ ਅਗਲੇ ਬਲੌਗ 'ਚ।